ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਭੁੱਲਰ ਜੀ, ਵਰਕਿੰਗ ਕਮੇਟੀ ਦੇ ਦਿਸ਼ਾ ਨਿਰਦੇਸ਼ ਹੇਠਾਂ ਜੋ ਪਿਛਲੇ ਦਿਨੀ ਵੀਹ ਤਰੀਕ ਨੂੰ ਭਰਤੀ ਸ਼ੁਰੂ ਹੋਈ ਆ, ਉਸੇ ਲੜੀ ਤਹਿਤ ਹਲਕੇ ਅਮਲੋਹ ਦੇ ਵਿੱਚੋਂ ਬਹੁਤ ਵੱਡੀ ਗਿਣਤੀ 'ਚ ਬੜੇ ਉਤਸ਼ਾਹ ਦੇ ਨਾਲ ਪਿੰਡ ਪਿੰਡ ਜਾ ਕੇ ਭਰਤੀ ਹੋ ਰਹੀ ਆ। ਸੰਗਤ ਦਾ ਬਹੁਤ ਵੱਡਾ ਉਤਸ਼ਾਹ, ਕਿਉਂਕਿ ਲੋਕ ਇਹ ਚਾਹੁੰਦੇ ਆ ਕਿ ਖੇਤਰੀ ਪਾਰਟੀ ਤਗੜਾ ਕੀਤਾ ਜਾਵੇ, ਸ਼੍ਰੋਮਣੀ ਅਕਾਲੀ ਨੂੰ ਤਗੜਾ ਕੀਤਾ ਜਾਵੇ, ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕੀਤੇ ਜਾਣ। ਕਿਉਂਕਿ ਦੇਖੋ, ਪੰਜ ਸਾਲ ਪਹਿਲਾਂ ਕਾਂਗਰਸ ਸਰਕਾਰ ਨੇ ਝੂਠ ਬੋਲ ਕੇ ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ। ਉਹ ਤੋਂ ਬਾਅਦ ਝਾੜੂ ਵਾਲਿਆਂ ਨੇ ਬਦਲਾਅ ਦੀ ਬਹੁਤ ਵੱਡੀ ਹਨੇਰੀ ਲਿਆਂਦੀ, ਬਦਲਾਅ ਹੋਊਗਾ, ਲੋਕਾਂ ਨੇ ਬਦਲਾਅ ਦੇ ਚੱਕਰ 'ਚ ਵੋਟਾਂ ਪਾਤੀਆਂ ਤੇ ਹੋਇਆ ਕਿ ਕੋਈ ਸਹੂਲਤਾਂ ਸਾਰੀਆਂ ਜੋ ਅਕਾਲੀ ਦਲ ਦੀ ਸਰਕਾਰ ਵੇਲੇ ਸਹੂਲਤਾਂ ਲੱਗੀਆਂ ਸੀ, ਸਾਰੀਆਂ ਸਹੂਲਤਾਂ ਬੰਦ ਕਰਤੀਆਂ। ਬੀਬੀਆਂ ਨੂੰ ਹਜ਼ਾਰ ਰੁਪਇਆ ਗਿਆ, ਹਜ਼ਾਰ ਰੁਪਇਆ ਕਿਸੇ ਨੂੰ ਅਜੇ ਤੱਕ ਮਿਲਿਆ? ਹਾਂਜੀ, ਸ਼ਗਨ ਸਕੀਮ ਨਹੀਂ ਮਿਲ ਰਿਹਾ। ਆਟਾ ਦਾਲ ਦੇ ਜਿਹੜੇ ਸਕੀਮ ਘਟਾ ਕੇ ਬੰਦ, ਬਹੁਤ ਮੈਂ ਮੇਰੇ ਹਿਸਾਬ ਨਾਲ ਸੱਠ ਸੱਤਰ ਪਰਸੈਂਟ ਕਾਰਡ ਕੱਟੇ ਗਏ ਨੇ। ਕੋਈ ਸਰਕਾਰ ਦਾ ਧਿਆਨ ਡਿਵੈਲਪਮੈਂਟ ਪਾਸੇ, ਸਰਕਾਰ ਦਾ ਧਿਆਨ ਲੋਕ ਭਲਾਈ ਸਕੀਮਾਂ ਵਾਸਤੇ ਕੋਈ ਧਿਆਨ ਨਹੀਂ ਹੈਗਾ। ਸੋ ਇਸ ਕਰਕੇ ਖਾਸ ਕਰ ਨੌਜਵਾਨ ਪੀੜ੍ਹੀ ਜਿਹੜੀ ਨਵੀਆਂ ਵੋਟਾਂ ਬਣ ਰਹੀਆਂ ਨੇ, ਉਹਨਾਂ ਦੇ ਬਹੁਤ ਵੱਡਾ ਉਤਸ਼ਾਹ ਕਿ ਅਕਾਲੀ ਦਲ ਦੇ ਮੈਂਬਰ ਬਣੀਏ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਜਿਹੜੇ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਅਮਨ ਸ਼ਾਂਤੀ ਲਈ ਲੋਕ ਚਾਹੁੰਦੇ ਨੇ, ਉਹ ਸਾਰੇ ਬਹੁਤ ਵੱਡੀ ਗਿਣਤੀ 'ਚ ਅਕਾਲੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਇਸ ਕਰਕੇ ਮੈਂ ਇਹਨਾਂ ਦੇ ਸਰਕਲ ਡੈਲੀਗੇਟ ਚੁਣੇ ਜਾਣਗੇ, ਜ਼ਿਲ੍ਹਾ ਡੈਲੀਗੇਟ ਚੁਣੇ ਜਾਣਗੇ, ਉਹ ਤੋਂ ਬਾਅਦ ਸਟੇਟ ਡੈਲੀਗੇਟ ਚੁਣ ਕੇ ਪ੍ਰਧਾਨ ਸਾਹਿਬ ਦੀ ਦੀ ਨਵੇਂ ਪ੍ਰਧਾਨ ਦੀ ਚੋਣ ਹੋ ਜਾਣੀ ਆ। ਸੋ ਇਸ ਕਰਕੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਸਵੇਰ ਦੇ ਅਸੀਂ ਪਿੰਡਾਂ 'ਚ ਤਕਰੀਬਨ ਬਹੁਤ ਭਾਰੀ ਉਤਸ਼ਾਹ। ਸੋ ਇਸ ਕਰਕੇ ਭਰਤੀ ਨੂੰ ਵੱਧ ਤੋਂ ਵੱਧ ਆਪਣੇ ਮੁਹੱਲੇ, ਸ਼ਹਿਰ, ਵਾਰਡ ਵਿੱਚ ਭਰਤੀ ਕਰੀਏ। ਜੇ ਜਿੱਥੇ ਭਰਤੀ ਨੇ ਨਵੇਂ ਪ੍ਰਧਾਨ ਸਾਹਿਬ ਦੀ ਚੋਣ ਕਰਨੀ ਹੈ, ਉੱਥੇ ਵੀਹ ਸੌ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਆ ਵਿਧਾਨ ਸਭਾ, ਉਹਦੇ ਵਿੱਚ ਵੀ ਇਸ ਭਰਤੀ ਦਾ ਬਹੁਤ ਵੱਡਾ ਯੋਗਦਾਨ ਰਹੂਗਾ। ਸੋ ਮੈਂ ਆਪਣੇ ਵੱਲੋਂ ਸਾਰੀ ਹਲਕਾ ਨਿਵਾਸੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ। ਇੱਥੇ ਹੁਣ ਅਸੀਂ ਸਾ ਸਾਡੇ ਸਾਬਕਾ ਚੇਅਰਮੈਨ ਸਾਹਿਬ ਕਸ਼ਮੀਰਾ ਸਿੰਘ ਸ਼ਾਹਪੁਰ ਸਾਹਿਬ, ਉਹਨਾਂ ਦੇ ਘਰੇ ਖੜ੍ਹੇ ਆ, ਬਾਈ ਸਤਨਾਮ ਜੀ, ਜਸ਼ਨ ਜੀ, ਸਾਰੇ ਚਾਚਾ ਜੀ, ਸਾਰਾ ਪਰਿਵਾਰ ਹੀ ਖੜ੍ਹਾ, ਸਾਰਾ ਨਗਰ ਖੜ੍ਹਾ ਅਤੇ ਇੱਥੇ ਭਰਤੀ ਕੀਤੀ ਆ। ਸੋ ਮੈਂ ਸਮਝਦਾ ਕਿ ਪੰਥਕ ਨਗਰ ਆਪਣਾ, ਇੱਥੋਂ ਸਦਾ ਸ਼੍ਰੋਮਣੀ ਅਕਾਲੀ ਦਲ ਜਿੱਤ ਕੇ ਗਿਆ, ਚੜ੍ਹਦੀ ਕਲਾ ਰਹੀ ਹੈ ਸ਼ਾਹਪੁਰ ਤੋਂ। ਸੋ ਇਸ ਕਰਕੇ ਮੈਂ ਸਾਰਿਆਂ ਦਾ, ਬਾਈ ਸਤਨਾਮ ਜੀ ਦਾ, ਜਸ਼ਨ ਜੀ ਦਾ, ਚਾਚਾ ਜੀ, ਸਾਰੇ ਸਾਡੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੁਲਾਇਆ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।